ਆਹੋ ਕੇ ਪੰਜਾਹ ਹਜ਼ਾਰ ਲਿਆਤਾ ਵਾ, ਉਹੋ ਹੀ ਬਸ ਲੜ ਗਿਆ ਵਾ ਤੁਹਾਨੂੰ ਸਾਰਿਆਂ ਨੂੰ ਵੀ ਉਹ ਕੱਲ ਹੀ ਇਹਨੇ ਮੰਗ ਲਿਆ ਘਰ ਦੇ ਵਿੱਚ। ਜਾਓ, ਜੇ ਇਹ ਗਲਤੀ ਆਈ ਹੈ ਨਾ, ਨਹੀਂ ਮੰਗਦੀ ਮੈਂ ਕੋਈ ਵੀ ਪੈਸਾ, ਤੇ ਕੰਮ ਨਹੀਂ ਜੇ ਮੇਰੇ ਕੋਲ ਕੋਈ ਵੀ ਹੁੰਦਾ ਤਾਂ ਨਾ ਕੋਈ ਆਸ ਰੱਖਿਓ ਹੀ ਮੇਰੇ ਤੋਂ।
ਉਹ ਮੈਨੂੰ ਦੱਸ ਤੇ ਸਹੀ ਕਿ ਚਾਹੀਦਾ ਕੀ ਆ, ਮੈਂ ਲਿਆ ਦਿੰਨਾ ਹੁਣੇ ਜਾ ਕੇ।
ਚਾਹੀਦਾ ਕੀ ਆ? ਸਕੂਟਰੀ ਲੈ ਕੇ ਆਈ ਆ ਨਾ ਉਹ, ਉਹੋ ਹੀ ਮੈਨੂੰ ਚਾਹੀਦੀ ਆ।
ਹੁਣ ਤੇ ਮੰਮੀ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ, ਹੁਣ ਤੇ ਆਪਣਾ ਸਾਧਨ ਹੋ ਗਿਆ ਵਾ। ਉਹ ਨਹੀਂ ਨਹੀਂ, ਵਿਆਹ ਮੈਂ ਜਦੋਂ ਮਰਜ਼ੀ ਆ ਸਕਦੀ ਆ।
ਜਿੱਦਾਂ ਦੀ ਚਾਚੀ ਜੀ ਸਕੂਟਰੀ ਆ ਗਈ ਆ, ਉਦਾਂ ਦੀ ਤੇ ਅੰਦਰੋਂ ਹੀ ਨਹੀਂ ਨਿਕਲਦੀ। ਪਤਾ ਨਹੀਂ ਕਾਹਦੀ ਹਵਾ ਹੋ ਗਈ ਹੈ ਵੀ ਕੀ ਉੱਥੇ ਮੈਂ ਹੈਲੀਕਾਪਟਰ ਖਰੀਦ ਲਿਆਈ ਆ।
ਸਕੂਟਰੀ ਲੱਲਦੀ ਆ?
ਆਹੋ, ਖਰੀਦ ਲਿਆਏ ਆ ਕਿ ਉਦਾਂ ਦੇ ਹੀ।
ਲੈ ਦੱਸ ਹਾਂ।
ਨਾ।
ਇਹਨਾਂ ਨੂੰ ਵੀ ਕਰਜ਼ੇ ਤੋਂ ਡਰ ਨਹੀਂ ਉਹ ਲੱਗਦਾ। ਮੈਂ ਤਾਂ ਬਥੇਰਾ ਸਮਝਾਇਆ ਸੀ ਵੀ ਚੱਲ ਇੱਕ ਚੀਜ਼ ਘਰ ਹੈਗੀ ਆ, ਵਾਰੀ ਵਾਰੀ ਬੰਦਾ ਸ਼ਹਿਰ ਚਲ ਜੇ। ਪੁੱਤ, ਜਿਹੜਾ ਕਰਜ਼ਾ ਚੁੱਕ ਲਿਆ ਉਹ ਲੱਥਣਾ ਵਾ ਕਿਉਂ ਨੀ?